ਪਾਕਿਸਤਾਨ ਵਾਲਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਬਾਪ ਬਾਪ ਹੁੰਦਾ ਵਾ ਔਰ ਬੇਟਾ ਬੇਟਾ ਹੁੰਦਾ ਵਾ, ਔਰ ਇਮੀਡੀਏਟਲੀ ਇਫੈਕਟ ਦੇ ਨਾਲ ਜਿਹੜਾ ਹੈਗਾ ਵਾ ਆਪਾਂ Turkey ਤੇ Azerbaijan ਦਾ ਜਿਹੜਾ ਹੈਗਾ ਵਾ Boycott ਕਰਾਂਗੇ ਔਰ ਇਹਦਾ ਸਲੋਗਨ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਕਰਾਂਗੇ। ਸੋਸ਼ਲ ਮੀਡੀਆ ਦੇ ਉੱਪਰ ਬਹਿ ਕੇ, ਇੱਕ ਕਮਰੇ ਦੇ ਵਿੱਚ ਬਹਿ ਕੇ ਰੀਲਾਂ ਜਿਹੜੀਆਂ ਤੁਸੀਂ ਬਣਾਉਂਦੇ ਹੋ, ਬਣਾਈ ਜਾਓ, ਉਹ ਕੋਈ ਸਾਨੂੰ ਕੋਈ ਉਹਦਾ ਕੋਈ ਫਰਕ ਨਹੀਂ ਪੈਂਦਾ। ਜਿਹੜੀ ਸਾਡੀ ਇਹ ਟੂਰਿਜ਼ਮ ਹੈਗੀ ਹੈ ਉਹਨੂੰ ਔਰ ਬਾਕੀ ਵੀ ਜਿਹੜੀਆਂ ਚੀਜ਼ਾਂ ਵਾਲ ਦੇ ਉੱਪਰ ਜਿਹੜਾ ਹੈਗਾ ਵਾ, ਇਹਨੂੰ ਟਾਈਮ ਟੂ ਟਾਈਮ ਜਿਹੜਾ ਹਰ ਵੀਕਲੀ ਜਾਂ ਹਰ ਜਿਹੜਾ ਹਫਤੇ ਬਾਅਦ ਜਿਹੜਾ ਹੈਗਾ, ਇਹਨੂੰ ਦੁਬਾਰਾ ਦੁਬਾਰਾ ਰਿਲਾਈਜ਼ ਕਰਾਈ ਜਾਏਗਾ।
ਪਿਛਲੇ ਮਹੀਨੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ 23 ਸੈਲਾਨੀਆਂ ਦੇ ਕਤਲ ਤੋਂ ਬਾਅਦ ਭਾਰਤ ਨੇ ਪਾਕਿਸਤਾਨ 'ਚ ਬੈਠੇ ਅੱਤਵਾਦੀਆਂ ਤੇ ਸਟ੍ਰਾਈਕ ਕੀਤਾ ਤੇ ਜਿਸ ਤੋਂ ਬਾਅਦ ਦੋਨਾਂ ਦੇਸ਼ਾਂ 'ਚ ਜੰਗ ਦੇ ਹਾਲਾਤ ਬਣ ਗਏ ਤੇ ਪਾਕਿਸਤਾਨ ਨੇ ਭਾਰਤ ਦੇ ਉੱਪਰ ਕਈ ਡਰੋਨ ਹਮਲੇ ਕੀਤੇ ਤੇ ਇਸ ਵਿੱਚ ਸਾਹਮਣੇ ਇਹ ਆਇਆ ਕਿ ਜਿਹੜੇ ਡਰੋਨ ਆਏ ਸਾਰੇ Turkey ਤੋਂ ਆਏ। ਅਤੇ ਇਸ ਦੇ ਨਾਲ ਹੀ ਇਹ ਵੀ ਦੱਸਣਯੋਗ ਹੈ, ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ ਸੀ ਤਾਂ ਸਾਰੇ ਦੇਸ਼ ਚੁੱਪ ਸਨ, ਪਰ ਦੋ ਦੇਸ਼ Turkey ਤੇ Azerbaijan ਨੇ ਖੁੱਲ੍ਹ ਕੇ ਪਾਕਿਸਤਾਨ ਦਾ ਸਮਰਥਨ ਕੀਤਾ। ਤੇ ਇਸ ਤੋਂ ਬਾਅਦ ਹੁਣ ਗੱਲ ਕਰੀਏ, ਹੁਣ ਹਿੰਦੁਸਤਾਨ ਦੇ ਵਿੱਚ Turkey ਅਤੇ Azerbaijan ਦਾ Boycott ਕੀਤਾ ਜਾਂਦਾ ਹੈ। ਇਸ ਤੋਂ ਪਹਿਲਾਂ ਤੁਹਾਨੂੰ ਕੁਝ ਗੱਲਾਂ ਦੱਸਣਾ ਚਾਹੁੰਦੇ ਹਾਂ ਕਿ Turkey ਦੀ ਗੱਲ ਕਰੀਏ ਤੇ ਇਹ ਤਾਂ ਸਭ ਤੋਂ ਪਹਿਲਾਂ ਸਾਬਤ ਹੋ ਗਿਆ ਕਿ Turkey ਨੇ ਡਰੋਨ ਦਿੱਤੇ ਸੀ ਜੋ ਕਿ ਭਾਰਤ ਦੇ ਵਿੱਚ ਆਏ, ਇਹ ਸਾਹਮਣੇ ਸਭ ਕੁਝ ਆ ਚੁੱਕਿਆ ਹੈ। ਇਸ ਤੋਂ ਬਾਅਦ Azerbaijan ਦੀ ਗੱਲ ਕਰੀਏ, Azerbaijan ਬਾਰੇ ਸ਼ਾਇਦ ਕੁਝ ਲੋਕਾਂ ਨੂੰ ਨਹੀਂ ਪਤਾ ਹੋਏਗਾ ਤਾਂ ਤੁਹਾਨੂੰ ਦੱਸ ਦਈਏ ਕਿ 1936 ਤੋਂ ਪਹਿਲਾਂ ਇਹ ਇੱਕ ਆਜ਼ਾਦ ਮੁਲਕ ਸੀ, ਲੇਕਿਨ ਉਸ ਤੋਂ ਬਾਅਦ ਰੂਸ ਨੇ ਇਸ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਸੀ ਤੇ 1991 ਦੇ ਵਿੱਚ Azerbaijan ਇੱਕ ਆਜ਼ਾਦ ਮੁਲਕ ਬਣ ਗਿਆ ਸੀ। ਤੇ ਉਸ ਤੋਂ ਬਾਅਦ ਜੇ ਭਾਰਤ ਤੇ Turkey ਅਤੇ Azerbaijan ਦੀ ਗੱਲ ਕਰੀਏ ਤਾਂ ਇੱਥੇ ਕਾਫੀ ਟੂਰਿਸਟ ਜਾਣੇ ਸ਼ੁਰੂ ਹੋ ਗਏ ਤੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ Turkey ਅਤੇ Azerbaijan ਦੇ ਵਿੱਚ ਲਗਭਗ 5 5.5 ਲੱਖ ਭਾਰਤੀ ਸੈਲਾਨੀ ਉੱਥੇ ਪਹੁੰਚੇ ਸੀ ਤੇ ਹੁਣ ਉਸ ਨੂੰ ਲੈ ਕੇ Boycott ਦੀ ਗੱਲ ਸ਼ੁਰੂ ਹੋ ਚੁੱਕੀ ਹੈ। ਤੇ ਨਾਲ ਹੀ ਹੁਣ ਗੱਲ ਕਰਦੇ ਹਾਂ Punjab ਦੀ। Punjab ਦੇ ਜ਼ਿਲ੍ਹਾ Jalandhar 'ਚ ਬੈਠੇ ਹਾਂ ਤੇ ਇੱਥੇ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗੁੱਟ ਦੇ ਪ੍ਰਧਾਨ ਰੋਹਿਤ ਜੋਸ਼ੀ ਮੇਰੇ ਨਾਲ ਮੌਜੂਦ ਹੈ। ਰੋਹਿਤ ਜੋਸ਼ੀ ਨੇ ਵੀ ਕਿਹਾ ਹੈ ਕਿ ਅਸੀਂ ਹੁਣ Azerbaijan ਤੇ Turkey ਦਾ Boycott ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰੋਹਿਤ ਜੀ, ਸਭ ਤੋਂ ਪਹਿਲਾਂ ਜਿਹੜਾ ਤੁਸੀਂ Boycott ਦੀ ਗੱਲ ਕੀਤੀ, ਇਹ ਕੀ ਹੈ? ਸਭ ਤੋਂ ਪਹਿਲਾਂ ਇਹ ਦੱਸ।
ਜੈ ਸ਼ੰਕਰ ਜੀ, ਮੈਂ ਰੋਹਿਤ ਜੋਸ਼ੀ, ਕਾਰਜਕਾਰਨੀ Punjab ਪ੍ਰੈਜ਼ੀਡੈਂਟ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ। ਦੇਖੋ, Turkey ਤੇ Azerbaijan ਦੇ ਬਾਰੇ ਕੱਲ੍ਹ ਆਪਾਂ ਨਿਊਜ਼ ਫਲੈਸ਼ ਕੀਤੀ ਸੀ ਇੱਕ ਜਿਹਦੇ ਵਿੱਚ ਇਹ ਸਾਫ਼ ਤੌਰ ਤੇ ਦੱਸਿਆ ਗਿਆ ਵਾ ਕਿ ਔਰ ਇਮੀਡੀਏਟਲੀ ਇਫੈਕਟ ਦੇ ਨਾਲ ਜਿਹੜਾ ਹੈਗਾ ਵਾ ਆਪਾਂ Turkey ਤੇ Azerbaijan ਦਾ ਜਿਹੜਾ ਹੈਗਾ ਵਾ Boycott ਕਰਾਂਗੇ ਔਰ ਇਹਦਾ ਸਲੋਗਨ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਕਰਾਂਗੇ, ਕਿਉਂਕਿ ਤੁਸੀਂ ਪਿਛਲੇ ਦਿਨੇ ਦੇਖਿਆ ਜਦੋਂ ਪਾਕਿਸਤਾਨ ਦੇ ਉੱਪਰ ਜਿਹੜਾ INDIA ਨੇ ਸਟ੍ਰਾਈਕ ਕੀਤਾ ਸੀ, INDIA ਨੇ ਸਟ੍ਰਾਈਕ ਜਿਹੜਾ ਕੀਤਾ ਸੀ ਪਾਕਿਸਤਾਨ ਤੇ ਨਹੀਂ ਕੀਤਾ ਸੀ, ਉਹ ਅੱਤਵਾਦ ਦੇ ਜਿਹੜੇ ਹੈਗੇ ਅੱਡਿਆਂ ਤੇ ਕੀਤਾ ਸੀ ਜਿਹਦੇ ਸੰਪਰਕ ਵਿੱਚ ਜਦੋਂ ਪਾਕਿਸਤਾਨ ਵੱਲੋਂ ਕੀ ਰਿਐਕਸ਼ਨ ਆਇਆ, ਉਹਨਾਂ ਨੇ ਕੀ ਕੀਤਾ, ਸਾਡੇ ਸਿਵਲ ਜਿਹੜੇ ਹੈਗੇ ਇੱਕ ਵਾਰ ਉਹਨਾਂ ਨੇ ਪ੍ਰੈਜ਼ੈਂਟ ਕੀਤੀ, ਜਿਹਦੇ ਨਾਲ ਡਰੋਨ ਹਮਲੇ ਕਰਨੇ ਸ਼ੁਰੂ ਕੀਤੇ।
ਜੀ,
ਪਹਿਲੇ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਚਾਈਨਾ ਦੇ ਡਰੋਨ ਜਿਹੜੇ ਹੈਗੇ ਸੀ ਭੇਜੇ ਸੀ, ਉਹ ਪੁਸ਼ਟੀ ਹੋਈ ਉਸ ਤੋਂ ਬਾਅਦ। ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਇਹ ਹੋਈ, ਜਿਸ ਦਿਨ ਡਰੋਨ ਹਮਲੇ ਇਹਨਾਂ ਨੇ ਤੇਜ਼ ਕੀਤੇ ਆ, ਉਹਦੇ ਵਿੱਚ Jalandhar ਦੇ ਉੱਪਰ ਵੀ ਬਹੁਤ ਜ਼ਿਆਦਾ ਡਰੋਨ ਹਮਲੇ ਕੀਤੇ ਗਏ ਸੀ, ਜਿਹਦੇ ਵਿੱਚ ਕਿ Turkey ਦੇ ਮੇਡ ਦੇ ਬਣੇ ਹੋਏ ਜਿਹੜੇ ਹੈਗੇ ਆ ਉਹ ਸਾਹਮਣੇ ਆਏ ਆ ਕਿ Turkey ਨੇ ਜਿਹੜੇ ਹੈਗੇ ਆ ਪਾਕਿਸਤਾਨ ਨੂੰ ਡਰੋਨ ਦਿੱਤੇ ਸੀ, ਜਿਹਦਾ ਕਿ ਉਹਨੇ ਜੰਗ ਦੇ ਵਿੱਚ ਜਿਹੜਾ ਹੈਗਾ ਵਾ INDIA ਦੇ ਹਮਲੇ ਕਰਨ ਵਾਸਤੇ ਜਿਹੜਾ ਯੂਜ਼ ਕੀਤਾ ਗਿਆ। ਇਹ ਬੜੀ ਮਾੜੀ ਗੱਲ ਸੀ, ਕਿਉਂਕਿ Turkey ਨੂੰ INDIA ਨੇ 2023, 7 ਫਰਵਰੀ 2023 ਨੂੰ ਜਦੋਂ ਉੱਥੇ ਭੂਕੰਪ ਆਇਆ ਸੀ, INDIA ਵੱਲੋਂ ਜਿਹੜਾ ਹੈਗਾ ਵਾ ਔਰ ਪ੍ਰਧਾਨ ਮੰਤਰੀ ਮੋਦੀ ਜੀ ਨੇ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾ ਦੇਸ਼ ਸੀ ਦੁਨੀਆ ਦਾ ਜਿਹਨੇ ਕਿ Turkey ਦੇ ਵਿੱਚ ਆਪਣੀ ਸੈਨਾ ਨੂੰ ਵੀ ਭੇਜਿਆ, ਪਲੱਸ ਉੱਥੇ ਜਿਹੜੀ ਮੈਡੀਕਲ ਸੁਵਿਧਾਵਾਂ ਦਿੱਤੀਆਂ, ਆਪਰੇਸ਼ਨ ਥੀਏਟਰ ਉੱਥੇ ਬਣਾਏ, ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ Turkey ਨੂੰ ਦਿੱਤੀ ਔਰ ਉਹਨੂੰ ਉੱਥੋਂ ਉਭਰਨ ਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਹੈਲਪ ਕੀਤੀ ਸੀ। ਬਟ ਉਹਦੇ ਬਿਹਾਫ ਦੇ ਉੱਪਰ ਜਿਹੜਾ ਅੱਜ Turkey ਨੇ ਕੀਤਾ ਵਾ, ਇਸ ਕਾਰਨ ਜਿਹੜਾ ਹੈਗਾ ਵਾ ਬੜਾ ਸ਼ਰਮਨਾਕ ਜਿਹੜਾ ਹੈਗਾ ਵਾ ਪੂਰੀ INDIA ਨੂੰ ਹੋਣਾ ਪੈਂਦਾ ਪਿਆ ਵਾ ਕਿ ਜਿਹਨੇ ਉਹਨੂੰ ਹੈਲਪ ਕੀਤੀ ਹੈ ਉਹਨੇ ਹੀ ਵਾਰ ਦੇ ਵਿੱਚ ਜਿਹੜਾ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਪਏ ਸੀ।
ਇਹ ਕੀ ਲੱਗਦਾ ਕਿ Turkey ਨੇ ਇਸ ਤਰ੍ਹਾਂ ਕਿਉਂ ਕੀਤਾ? ਕਿਉਂ ਕਿ ਕਹਿ ਸਕਦੇ ਹਾਂ ਦੋਸਤ ਦੇ ਜਿਵੇਂ ਪਿੱਠ 'ਚ ਛੁਰਾ ਖੋਪਿਆ? ਕਿਉਂਕਿ ਇੱਕ ਪਾਸੇ ਤਾਂ ਭਾਰਤ ਉਹਨੂੰ ਮਦਦ ਕਰ ਰਿਹਾ, ਜਦੋਂ ਭੁਚਾਲ ਆਉਂਦਾ ਤਾਂ ਉਸ ਤੋਂ ਬਾਅਦ ਉਹ ਇਹੋ ਜਿਹੀ ਹਰਕਤ ਕਰਦਾ, ਤੇ ਕੀ ਤੁਹਾਨੂੰ ਲੱਗਦਾ?
ਦੇਖੋ ਜੀ, ਭਾਰਤ ਦੇਸ਼ ਹੈ ਔਰ ਸਾਡੇ ਜਿਹੜੀ ਇਕੋਨਮੀ ਹੈਗੀ ਹੈ ਦਿਨ ਬ ਦਿਨ ਜਿਹੜੀ ਹੈਗੀ ਬਹੁਤ ਜ਼ਿਆਦਾ ਰਾਈਜ਼ ਕਰਦੀ ਪਈ ਹੈ। ਉਹਦੇ ਨਾਲ ਕੀ ਹੈਗਾ ਵਾ ਕਿ ਬਹੁਤ ਸਾਰੇ ਜਿਹੜੇ ਦੇਸ਼ਾਂ ਨੂੰ ਤਕਲੀਫ ਵੀ ਹੋ ਰਹੀ ਹੈ, ਖਾਸ ਕਰ ਚਾਈਨਾ ਨੂੰ ਹੋ ਰਹੀ ਹੈ, ਕਿਉਂਕਿ USA ਦੇ ਵਿੱਚ ਤੁਸੀਂ ਲਾਸਟ ਦੇਖੋ ਕਿ ਉਹਨੇ 235% ਦਾ ਜਿਹੜਾ ਹੈਗਾ ਵਾ ਐਕਸਪੋਰਟ ਦਾ ਜਿਹੜਾ ਉਹਨਾਂ ਨੇ ਉਹਦੇ ਉੱਪਰ ਇੱਕ ਟੈਰਿਫ ਲਗਾ ਦਿੱਤਾ ਵਾ, ਜਿਹਦੇ ਨਾਲ ਕਿ ਮੈਨੂਫੈਕਚਰਿੰਗ ਹੱਬ ਜਿਹੜਾ ਹੈਗਾ ਵਾ ਟੋਟਲੀ ਲੈਵਲ ਦਾ ਜਿਹੜਾ ਹੈਗਾ ਬੰਦ ਹੋਏਗਾ ਔਰ ਉਹ ਸਾਰੀ ਜਿੰਨੀਆਂ ਵੀ ਮੈਨੂਫੈਕਚਰਿੰਗ ਹੱਬ ਹੈਗਾ ਵਾ ਉਹ INDIA ਵੱਲ ਜਿਹੜਾ ਹੈਗਾ ਵਾ ਰੁਖ ਕਰਦੀਆਂ ਪਈਆਂ ਵਾ।
ਟੈਰਿਫ ਲਗਾ।
ਇਹ ਜਿਹੜੀਆਂ ਚੀਜ਼ਾਂ ਹੈਗੀਆਂ ਵਾ ਬਹੁਤ ਸਾਰੇ ਦੇਸ਼ਾਂ ਨੂੰ ਬਰਦਾਸ਼ਤ ਨਹੀਂ ਹੈਗੀਆਂ, ਬਟ Turkey ਨੇ ਜਿਹੜਾ ਹੈਗਾ ਵਾ, ਕਿਉਂਕਿ ਇੱਕ ਦੋਸਤੀ ਦਾ ਹੱਥ ਜਦੋਂ ਇੱਕ ਚੀਜ਼ ਨੇ ਉਹਨਾਂ ਨੇ ਅੱਗੇ ਕੀਤਾ ਸੀ, ਉਹਦੇ ਦੇ ਉੱਪਰ ਛੁਰਾ ਜਿਹੜਾ ਖੋਭਿਆ ਵਾ ਉਹ ਸਾਡੇ ਭਾਰਤ ਦੇਸ਼ ਦੇ ਕਿਸੇ ਵੀ ਨਾਗਰਿਕ ਨੂੰ ਜਿਹੜਾ ਮਨਜ਼ੂਰ ਨਹੀਂ ਹੈਗਾ। ਇਸ ਕਾਰਨ ਜਿਹੜਾ Boycott Turkey ਐਂਡ Azerbaijan ਨੂੰ ਜਿਹੜਾ ਹੈਗਾ ਵਾ ਇਹਦਾ ਸਲੋਗਨ ਕਰਕੇ ਉਹਦਾ Boycott ਕੀਤਾ ਜਾਏਗਾ ਔਰ ਸਾਰੇ ਟੂਰਿਜ਼ਮ ਨੂੰ ਵੀ ਕਿਹਾ ਗਿਆ ਹੈਗਾ ਕਿ ਉੱਥੇ ਜਿਹੜਾ ਟੂਰਿਸਟ ਜਿਹੜਾ ਤੁਸੀਂ ਘੁੰਮਣ ਫਿਰਨ ਜਾਂਦੇ ਹੋ ਬਿਲਕੁਲ ਟੋਟਲੀ ਲੈਵਲ ਦਾ ਬੰਦ ਕਰਨ, ਤਾਂ ਕਿ ਉਹਨੂੰ ਵੀ ਉਹਦੀ ਔਕਾਤ ਪਤਾ ਲੱਗ ਸਕੇ ਕਿ ਤੇਰੀ ਔਕਾਤ ਜਿਹੜਾ INDIA ਦੀ ਜਿਹੜੀ ਇਕੋਨਮੀ ਹੈ, ਠੀਕ ਹੈ, ਤੇਰੀ ਇਕੋਨਮੀ ਜਿਹੜੀ ਚੱਲਦੀ ਪਈ ਉਹ INDIA ਦੇ ਲੈਵਲ ਤੋਂ ਚੱਲਦੀ ਪਈ ਹੈ, ਕਿਉਂਕਿ ਇੰਨੇ ਜ਼ਿਆਦਾ ਸੈਲਾਨੀ ਵੱਡੇ ਲੈਵਲ 'ਤੇ ਜਾਣਾ ਇਹ ਬਹੁਤ ਵੱਡਾ ਰੋਲ ਅਭਿਨੈ ਕਰਦੀ ਹੈ। ਕਿਉਂਕਿ ਲਾਸਟ ਟਾਈਮ ਤੁਸੀਂ ਦੇਖੋਗੇ ਮਾਲਦੀਪ ਨੇ ਵੀ ਇੱਕ ਇੱਦਾਂ ਦਾ ਹੀ ਪ੍ਰੋਪਗੈਂਡਾ ਕੀਤਾ ਸੀ, ਜਿਹਦੇ ਤੋਂ ਬਾਅਦ ਨਰਿੰਦਰ ਮੋਦੀ ਜੀ ਨੇ ਲਕਸ਼ਦੀਪ ਨੂੰ ਜਿਹੜਾ ਅੱਗੇ ਕੀਤਾ ਸੀ। ਅੱਜ ਦੇ ਡੇਟ ਵਿੱਚ ਮਾਲਦੀਪ ਦੀ ਜਿਹੜੀ ਇਕੋਨਮੀ ਹੈਗੀ ਹੈ ਉਹ ਬਿਲਕੁਲ ਘੱਟ ਰਹਿ ਗਈ ਹੈਗੀ ਜੀ। ਇਹਦੇ ਵਿੱਚ ਸੇਮ ਹੁਣ Boycott ਇਹਦਾ ਕਰਕੇ ਇਹਨੂੰ ਵੀ ਉਹਦੀ ਔਕਾਤ ਦਿਖਾਈ ਜਾਏਗੀ ਜੀ।
Azerbaijan ਇੱਕ ਛੋਟੀ ਜਿਹੀ ਕੰਟਰੀ ਹੈ, ਤੁਹਾਨੂੰ ਕੀ ਲੱਗਦਾ ਕਿ ਉਹਨੇ ਕਿਉਂ ਇਸ ਤਰ੍ਹਾਂ ਦਾ ਕੀਤਾ? ਕਿਉਂਕਿ ਜੇ ਗੱਲ ਕਰੀਏ ਉਹਦੇ ਨਾਲ ਅਰਮਾਨੀਆ ਦਾ, ਸ਼ਾਇਦ ਯੂਰਪ ਦਾ ਵੀ ਕਿੱਦਾਂ ਉਹਦੇ ਨਾਲ ਬਾਰਡਰ ਪੈਂਦਾ, ਕਿ ਅਰਮਾਨੀਆ ਨੂੰ ਉਹ ਹੈਲਪ ਕਰਦਾ ਸੀ ਭਾਰਤ, ਇਸ ਕਰਕੇ ਜਾਂ ਕੀ ਲੱਗ ਰਿਹਾ ਤੁਹਾਨੂੰ?
ਦੇਖੋ, ਇਹ ਜਿਹੜੇ ਛੋਟੇ ਦੇਸ਼ ਹੈਗੇ ਆ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਵਾ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਔਰ ਦੁਸ਼ਮਣ ਦੇਸ਼ਾਂ ਦੇ ਨਾਲ ਹੱਥ ਵਧਾਉਂਦੇ ਆ ਤਾਂ ਕਿ ਜਿਹੜਾ ਹੈਗਾ ਵਾ ਆਪਾਂ ਵੀ ਹੋਂਦ ਵਿੱਚ ਆ ਸਕੀਏ। ਬਟ ਹੋਂਦ ਵਿੱਚ ਆਉਣਾ ਇੱਕ ਅਲੱਗ ਗੱਲ ਹੈਗੀ ਹੈ ਔਰ ਇੱਦਾਂ ਦਾ ਜਿਹੜਾ ਹੈਗਾ ਵਾ ਜਿਹੜਾ ਵਿਸ਼ਵਾਸਘਾਤ ਕਰਨਾ, ਇਹ ਬਹੁਤ ਵੱਡੀ ਚੀਜ਼ ਹੈ, ਕਿਉਂਕਿ INDIA ਨੂੰ ਕਦੀ ਵੀ ਵਿਸ਼ਵਾਸਘਾਤ ਜਿਹੜੇ ਬੰਦੇ ਹੈਗੇ ਆ, ਉਹਨਾਂ ਦੀ ਜ਼ਰੂਰਤ ਨਹੀਂ ਹੈਗੀ। ਔਰ ਆਪਾਂ ਨਰਿੰਦਰ ਮੋਦੀ ਜੀ ਨੂੰ ਵੀ ਔਰ ਆਪਣੇ ਵਿਦੇਸ਼ ਮੰਤਰਾਲੇ ਜੀ ਨੂੰ ਜਿਹੜੀ ਹੈਗੀ ਹੈ ਇੱਕ ਲੈਟਰ ਜਿਹੜੀ ਹੈਗੀ ਬੜੀ ਜਲਦੀ ਦੇਣ ਲੱਗੇ ਆ, ਜਿਹਦੇ ਵਿੱਚ Turkey ਦਾ ਬਿਲਕੁਲ Boycott ਕੀਤਾ ਜਾਏਗਾ ਔਰ Turkey ਦੇ ਵਿੱਚ ਹਰ ਜਿਹੜਾ ਸੰਪਰਕ, ਜਿੱਦਾਂ ਪਾਕਿਸਤਾਨ ਦੇ ਨਾਲ ਸਾਰੇ ਸੰਪਰਕ ਕੱਟੇ ਗਏ ਆ, ਉੱਦਾਂ Turkey ਨਾਲ ਔਰ Azerbaijan ਨਾਲ ਵੀ ਕੱਟੇ ਜਾਣ।
ਆਮ ਤੌਰ ਤੇ ਦੇਖਿਆ ਜਾਂਦਾ ਕਿ ਜਦੋਂ ਵੀ ਇਸ ਤਰ੍ਹਾਂ ਦਾ ਮਾਮਲਾ ਆਉਂਦਾ, ਜਿੰਨੀਆਂ ਵੀ ਸ਼ਿਵ ਸੈਨਾ ਹੁੰਦੀ ਹੈ ਉਹ ਇੱਦਾਂ ਦੇ ਬਿਆਨ ਦੇ ਦਿੰਦੀ ਹੈ, ਪਰ ਜ਼ਮੀਨੀ ਪੱਧਰ ਤੇ ਤੁਸੀਂ Boycott ਕਿੱਦਾਂ ਕਰੋਗੇ? ਕਿਉਂਕਿ ਟੂਰਿਜ਼ਮ ਨੂੰ ਜਿੰਨੇ ਵੀ ਕੰਪਨੀਆਂ ਉਹ ਤਾਂ Boycott ਕਰ ਰਹੇ ਹੈ, ਕਿ ਤੁਸੀਂ ਲੋਕਾਂ ਨੂੰ ਅਵੇਅਰ ਕਿਵੇਂ ਕਰੋਗੇ ਕਿ ਉੱਧਰ ਨਾ ਜਾਣ, ਕਿਉਂਕਿ ਇਹ ਬਿਆਨਾਂ 'ਚ ਗੱਲ ਨਾ ਰਹਿ ਜਾਵੇ?
ਦੇਖੋ ਜੀ, ਮੈਨੂੰ ਬਾਕੀਆਂ ਦਾ ਤਾਂ ਕੁਝ ਪਤਾ ਨਹੀਂ ਹੈਗਾ। ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜਿਹੜਾ ਵੀ ਬਿਆਨ ਦਿੰਦੀ ਹੈ, ਉਹ ਅਪਲਾਈਨ ਤੋਂ ਸਾਰਾ ਪੁੱਛਗਿੱਛ ਕੇ ਹੁੰਦਾ ਵਾ ਸਾਰਾ, ਔਰ ਪੂਰਾ ਉਹਦਾ ਇੱਕ ਬਲੂ ਪ੍ਰਿੰਟ ਬਣਾਇਆ ਹੁੰਦਾ ਵਾ ਕਿ ਕਿਹੜਾ ਕੰਮ ਕਿੱਦਾਂ ਕਰਨਾ ਵਾ, ਫੇਰ ਹੀ ਕਿਸੇ ਅਮਲੀ ਜਾਮਾ ਜਿਹੜਾ ਪਹਿਨਾਇਆ ਜਾਂਦਾ। ਕਿਉਂਕਿ ਏਕਨਾਥ ਸ਼ਿੰਦੇ ਜੀ ਜਿਹੜੇ ਸਾਡੇ ਡਿਪਟੀ ਸੀਐਮ ਹੈ ਮਹਾਰਾਸ਼ਟਰ ਦੇ, ਔਰ ਉਹਨਾਂ ਦੇ ਐਮਪੀ ਔਰ ਐਮਐਲਏ ਸਾਰੇ ਹੈਗੇ ਆ, ਉਹ ਉਹਨਾਂ ਨੂੰ ਔਰ Punjab ਪ੍ਰਧਾਨ ਜੀ ਜਿਹੜੇ ਹਰੀਸ਼ ਸਿੰਗਲਾ ਜੀ ਹੈ, ਉਹਨਾਂ ਨਾਲ ਸਾਰਾ ਸੰਪਰਕ ਕਰਕੇ ਇਹ ਬਿਆਨਬਾਜ਼ੀ ਜਿਹੜੀ ਹੈਗੀ ਕੀਤੀ ਜਾਂਦੀ ਹੈ। ਔਰ ਰਹੀ ਸੋਸ਼ਲ ਜਿਹੜੀ ਹੈਗੀ ਤੁਸੀਂ ਗੱਲ ਕਹੀ ਹੈ ਕਿ ਥੋੜ੍ਹੇ ਦਿਨ ਤੱਕ ਭੁੱਲ ਜਾਂਦੇ ਆ, ਉਹਦੇ ਲਈ ਕੀ ਕਰਾਂਗੇ ਆਪਾਂ? ਇੱਕ ਸੋਸ਼ਲ ਮੀਡੀਆ ਦੇ ਟ੍ਰੈਂਡ ਇੱਕ ਜਿਹੜਾ ਚਲਾਵਾਂਗੇ, ਜਿਹਦੇ ਵਿੱਚ Boycott Turkey ਐਂਡ Azerbaijan ਦਾ ਕੀਤਾ ਜਾਏਗਾ ਔਰ ਪਰਸਨਲੀ ਜਿਹੜੇ ਸਲੋਗਨ ਵੀ ਹੈਗੇ ਆ, ਜਿਹੜੀ ਸਾਡੀ ਇਹ ਟੂਰਿਜ਼ਮ ਹੈਗੀ ਹੈ ਉਹਨੂੰ ਔਰ ਬਾਕੀ ਵੀ ਜਿਹੜੀਆਂ ਚੀਜ਼ਾਂ ਵਾਲ ਦੇ ਉੱਪਰ ਜਿਹੜਾ ਹੈਗਾ ਵਾ, ਇਹਨੂੰ ਟਾਈਮ ਟੂ ਟਾਈਮ ਜਿਹੜਾ ਹਰ ਵੀਕਲੀ ਜਾਂ ਹਰ ਜਿਹੜਾ ਹਫਤੇ ਬਾਅਦ ਜਿਹੜਾ ਹੈਗਾ ਇਹਨੂੰ ਦੁਬਾਰਾ ਦੁਬਾਰਾ ਰਿਲਾਈਜ਼ ਕਰਾਈ ਜਾਏਗਾ, ਤਾਂ ਕਿ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਹੈਗਾ ਟ੍ਰੈਂਡ ਕਰਦਾ ਰਹੇ ਔਰ ਇਹਦਾ ਜਿਹੜਾ ਹੈਗਾ ਅਸਰ ਜਿਹੜਾ ਹੈਗਾ Turkey ਨੂੰ ਔਰ Azerbaijan ਨੂੰ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਦੇਖਣਾ ਪਏਗਾ। ਕਿਉਂਕਿ ਇਕੱਲਾ ਸਾਡਾ ਹੀ ਫਰਜ਼ ਨਹੀਂ ਹੈਗਾ, ਆਪਾਂ ਅਵੇਅਰ ਕਰਾਂਗੇ ਔਰ ਸਾਡੇ ਨਾਲ ਸਾਨੂੰ ਪਤਾ ਵਾ ਕਿ ਜਿਹੜੀ ਭਾਰਤ ਦੀ ਜਿਹੜੀ ਜਨਤਾ ਹੈਗੀ ਹੈ ਉਹ ਇਸ ਦਾ ਸਾਥ ਜਿਹੜਾ ਹੈਗਾ ਬਹੁਤ ਵੱਧ ਚੜ੍ਹ ਕੇ ਦੇਗੀ। ਜਿੱਦਾਂ ਕਿ ਉਹਨੇ ਹਰ ਚੀਜ਼ ਐਤਕੀ ਜਦੋਂ ਪਾਕਿਸਤਾਨ ਨਾਲ ਜੰਗ ਹੋਈ ਸੀ, ਵਿਪਕਸ਼ ਵੀ ਜਿਹੜਾ ਹੈਗਾ ਸੀ ਅੱਜ ਕਹਿੰਦਾ ਸੀ ਕਿ ਐਤਕੀ ਪਾਕਿਸਤਾਨ ਨੂੰ ਜਿਹੜਾ ਹੈਗਾ ਸਬਕ ਸਿਖਾਉਣਾ ਚਾਹੀਦਾ ਵਾ। ਔਰ ਇਸ ਚੀਜ਼ ਪਿੱਛੇ ਵੀ ਜਿਹੜੇ ਸਾਡੇ ਦੁਸ਼ਮਣ ਦੇਸ਼ ਹੈਗੇ ਆ, ਉਹਨਾਂ ਦੀ ਇਕੋਨਮੀ ਡਾਊਨ ਕਰਕੇ ਜਿਹੜਾ ਹੈਗਾ ਵਾ ਉਹਨਾਂ ਨੂੰ ਵੀ ਹੁਣ ਪੈਰਾਂ ਹੱਥੇ ਜਿਹੜਾ ਕੀਤਾ ਜਾਏਗਾ ਜੀ।
ਅੱਛਾ, ਜੇ ਹੁਣ ਆਪਾਂ ਗੱਲ ਕਰਦੇ ਜੰਗਬੰਦੀ ਦੀ, ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ। ਜੰਗਬੰਦੀ ਦੇ ਐਲਾਨ ਕਰਨ ਤੋਂ ਕੁਝ ਹੀ ਘੰਟਿਆਂ ਬਾਅਦ ਪਾਕਿਸਤਾਨ ਵੱਲੋਂ ਫਿਰ ਡਰੋਨ ਹਮਲੇ ਕੀਤੇ ਗਏ ਸੀ। ਅੱਜ 12 ਮਈ ਹੈ, ਹੁਣ ਕੁਝ ਹੀ ਦੇਰ ਤੇ ਫਿਰ ਦੁਬਾਰਾ ਇੱਕ ਮੀਟਿੰਗ ਹੋਏਗੀ, ਕੀ ਲੱਗਦਾ ਕਿ ਕੀ ਹੋਏਗਾ?
ਦੇਖੋ, ਮੀਟਿੰਗ ਜਿਹੜੀ ਹੋਏਗੀ ਉਹ ਸਿਰਫ ਸੀਜ਼ ਫਾਇਰ ਵਾਸਤੇ ਹੈਗੀ ਹੈ, ਤਾਂ ਕਿ ਸਿਵਲ ਬੰਦਿਆਂ ਨੂੰ ਜਿਹੜਾ ਹੈਗਾ ਵਾ ਉਹ ਜਿਹੜਾ ਹੈਗਾ ਟਾਰਗੇਟ ਨਾ ਕੀਤਾ ਜਾਵੇ, ਉਸ ਬਾਰੇ ਮੀਟਿੰਗ ਹੈਗੀ ਆ। ਇਹਦੇ ਵਿੱਚ ਮੈਨੂੰ ਲੱਗਦਾ ਵਾ ਕਿ ਜਿਹੜੇ ਵੀ ਡੀਜੀਐਮਓ ਜਿਹੜੇ ਹੈਗੇ ਆ, ਜਿਹਨਾਂ ਦੀ ਮੀਟਿੰਗ ਹੁਣ ਹੋਣੀ ਹੈ, ਉਹ ਇਹ 'ਚ ਪਕਸ਼ ਸਿੱਧਾ ਰੱਖਣਗੇ ਕਿ ਜਿਹੜਾ ਆਤੰਕਵਾਦ ਦਾ ਜਿਹੜਾ ਹੈਗਾ ਵਾ ਸਫਾਇਆ ਵਾਸਤੇ ਜਿਹੜਾ ਆਪਰੇਸ਼ਨ ਸੰਦੂਰ ਚਲਾਇਆ ਗਿਆ ਸੀ, ਉਹ ਹਲੇ ਵੀ ਕੰਟੀਨਿਊ ਹੈਗਾ, ਉਹ ਰੁਕਿਆ ਨਹੀਂ ਹੈਗਾ। ਜਿੰਨੀ ਦੇਰ ਤੱਕ ਮੋਦੀ ਸਰਕਾਰ ਨੇ ਕਿਹਾ ਸੀ ਜਦ ਤੱਕ ਪਾਕਿਸਤਾਨ ਨੂੰ ਮੈਂ ਖੂਨ ਜਿਹੜਾ ਸੋਰੀ ਆਤੰਕਵਾਦ ਨੂੰ ਜਦ ਤੱਕ ਮੈਂ ਖਤਮ ਨਹੀਂ ਕਰਾਂਗਾ, ਮੈਂ ਆਪਣੇ ਪੈਰ ਪਿੱਛੇ ਨਹੀਂ ਕਰਾਂਗਾ। ਇਸ ਕਾਰਨ ਮੈਨੂੰ ਆਹੀ ਆਸ ਹੈਗੀ ਹੈ ਕਿ ਜਿਹੜੀ ਪਾਬੰਦੀਆਂ ਹੈਗੀਆਂ ਉਹ ਹਮੇਸ਼ਾ ਉਹ ਲੱਗੀਆਂ ਰਹਿਣਗੀਆਂ ਉਹਨਾਂ ਨਾਲ, ਜਦ ਤੱਕ ਆਤੰਕਵਾਦ ਦਾ ਸਫਾਇਆ ਨਹੀਂ ਹੁੰਦਾ ਔਰ ਪਾਕਿਸਤਾਨ ਨੂੰ ਇਹ ਰਿਅਲਾਈਜ਼ ਨਹੀਂ ਹੁੰਦਾ ਕਿ ਹੁਣ ਆਤੰਕਵਾਦ ਤੋਂ ਮੈਨੂੰ ਛੁਟਕਾਰਾ ਪਾਉਣਾ ਪੈਣਾ ਅਗਰ ਮੈਂ ਆਪਣੀ ਇਕੋਨਮੀ ਔਰ ਆਪਣੇ ਆਪ ਨੂੰ ਅੱਗੇ ਵਧਾਉਣਾ ਵਾ ਔਰ ਆਪਣੇ ਦੇਸ਼ਾਂ ਦੇ ਨਾਲ ਜਾਣਾ ਹੈ।
ਇਸ ਸਾਰੇ ਸਭ ਕੁਝ ਦੇ ਵਿੱਚ ਇੱਕ ਗੱਲ ਸਾਹਮਣੇ ਆ ਰਹੀ ਸੀ ਕਿ ਸੋਸ਼ਲ ਮੀਡੀਆ ਤੇ ਜਿਹੜੇ ਪਾਕਿਸਤਾਨ ਦੇ ਲੋਕ ਬੈਠੇ ਪਾਕਿਸਤਾਨ ਦੇ ਹਿੰਦੁਸਤਾਨ ਦੇ ਖਿਲਾਫ ਕਾਫੀ ਬੋਲ ਰਹੇ ਆ, ਜਦ ਕਿ ਜ਼ਿਆਦਾਤਰ ਜੋ ਨੁਕਸਾਨ ਤਾਂ ਹਿੰਦੁਸਤਾਨ ਨੇ ਪਾਕਿਸਤਾਨ ਦਾ ਕੀਤਾ ਤੇ ਉਹ ਇੱਧਰ ਦੀ ਗੱਲਾਂ ਕਰਦੇ। ਇਸ ਨੂੰ ਲੈ ਕੇ ਪਾਕਿਸਤਾਨ ਵਾਲਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਪਾਕਿਸਤਾਨ ਵਾਲਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਬਾਪ ਬਾਪ ਹੁੰਦਾ ਵਾ ਔਰ ਬੇਟਾ ਬੇਟਾ ਹੁੰਦਾ ਵਾ। ਤੁਸੀਂ ਉਸ ਜੋਗੇ ਹੈ ਨਹੀਂ ਹੈ ਜਿਸ ਜੋਗੇ ਤੁਸੀਂ ਆਪਣੀ ਗੱਲਾਂ ਕਰਦੇ। ਸੋਸ਼ਲ ਮੀਡੀਆ ਦੇ ਉੱਪਰ ਬਹਿ ਕੇ, ਇੱਕ ਕਮਰੇ ਦੇ ਵਿੱਚ ਬਹਿ ਕੇ ਰੀਲਾਂ ਜਿਹੜੀਆਂ ਤੁਸੀਂ ਬਣਾਉਂਦੇ ਹੋ, ਬਣਾਈ ਜਾਓ, ਉਹ ਸਾਨੂੰ ਕੋਈ ਉਹਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅਗਰ ਆਤੰਕਵਾਦ ਦਾ ਸਾਥ ਉਹ ਵੀ ਆਪਣੇ ਬੰਦੇ ਦੇਣਗੇ ਤਾਂ ਆਤੰਕਵਾਦ ਦਾ ਕਿਸੇ ਦਾ ਵੀ ਸਗਾ ਨਹੀਂ ਹੈਗਾ। ਉਹ ਤੁਹਾਨੂੰ ਵੀ ਡਸੇਗਾ ਔਰ ਤੁਹਾਨੂੰ ਉਸ ਚੀਜ਼ ਨੂੰ ਪਤਾ ਲੱਗੇਗਾ ਕਿ ਮੈਂ ਅਗਰ ਪਾਕਿਸਤਾਨ ਦੇ ਨੁਮਾਇੰਦਿਆਂ ਦਾ ਜਿਹੜਾ ਸਾਥ ਦਿੰਦੇ ਪਿਆ ਔਰ ਗਲਤ ਬੰਦੇ ਦਾ ਸਾਥ ਦਿੰਦਾ ਪਿਆ, ਔਰ ਆਉਣ ਵਾਲੇ ਟਾਈਮ ਤੇ ਉਹ ਤੁਹਾਡੇ ਪਰਿਵਾਰਾਂ ਨੂੰ ਵੀ ਡਸੇਗਾ ਔਰ ਤੁਹਾਨੂੰ ਵੀ ਡਸੇਗਾ। ਫਿਰ ਤੁਹਾਨੂੰ ਪਤਾ ਲੱਗੇਗਾ ਕਿ ਉਲਟ ਪੁਲਟ ਰੀਲਾਂ ਬਣਾ ਕੇ ਜਿਹੜੀਆਂ ਹੈਗੀਆਂ ਵਾ ਕਿੱਦਾਂ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਆ ਜੀ।
ਜੀ, ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਸ਼ਿਵ ਸੈਨਾ ਬਾਲ ਠਾਕਰੇ ਦੇ ਰੋਹਿਤ ਜੋਸ਼ੀ ਜੀ ਨੇ ਕਿਹਾ ਹੈ ਕਿ ਹੁਣ ਉਹ ਅੱਜ ਤੋਂ ਬਾਅਦ ਉਹ ਇੱਕ Campaign ਸ਼ੁਰੂ ਕਰਨਗੇ Turkey ਤੇ Azerbaijan Boycott ਨੂੰ ਲੈ ਕੇ। ਇਸ ਲਈ ਉਹ ਚੁੱਪ ਨਹੀਂ ਬੈਠਣਗੇ, ਲਗਾਤਾਰ ਸਮੇਂ-ਸਮੇਂ ਤੇ ਹਫ਼ਤੇ ਬਾਅਦ, 10 ਦਿਨ ਬਾਅਦ ਇਸ ਨੂੰ ਨਵੀਂ Campaign ਲਿਆ ਕੇ ਤਿਆਰ ਕਰਕੇ ਕਰਦੇ ਰਹਿਣਗੇ ਤਾਂ ਕਿ ਕੋਈ ਵੀ ਹਿੰਦੁਸਤਾਨੀ ਜਾਂ ਭਾਰਤੀ ਇਹਨਾਂ ਦੇਸ਼ਾਂ ਵੱਲ ਰੁਖ ਨਾ ਕਰੇ ਤੇ ਨਾਲ ਹੀ ਇਹਨਾਂ ਦਾ Boycott ਵੀ ਕਰੇ। ਕੈਮਰਾਮੈਨ ਸਾਹਿਲ ਭਗਤ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, Jalandhar.